ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੋਰ ਸਿੰਘ ਵਾਲਾ ਵਿਖੇ ਬੀਤੇ ਦਿਨੀ ਚਿੱਟੇ ਦਾ ਟੀਕਾ ਲਗਾਉਣ ਕਾਰਨ ਨੌਜਵਾਨ ਸਰਜੀਤ ਸਿੰਘ ਦੀ ਮੌਤ ਹੋ ਗਈ ਸੀ ਜਿਸ ਵਿੱਚ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਹੈਰੁਆਨ ਸਮੈਕ ਦਾ ਧੰਦਾ ਕਰਨ ਵਾਲਿਆਂ ਨੂੰ ਨਾਥ ਪਾਈ ਜਾਵੇ ਜਿਸ ਸਬੰਧੀ ਅੱਜ ਜ਼ਿਲ੍ਹਾ ਤਰਨਤਾਰਨ ਦੇ ਮੁਖ ਅਫਸਰ ਐਸਐਸਪੀ ਸ਼੍ਰੀ ਅਸ਼ਵੀ ਕਪੂਰ ਖੁਦ ਪਿੰਡ ਜੋਰ ਸਿੰਘ ਵਾਲਾ ਵਿਖੇ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਹਨ ਅੱਗੇ ਤੁਸੀਂ ਖੁਦ ਦੇਖੋ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਤਰਨਤਾਰਨ ਐਸਐਸਪੀ ਦਾ ਇਸ ਸੰਬੰਧੀ ਜੋਰ ਸਿੰਘ ਵਾਲੇ ਐਮਸੀ ਜੀ ਕੀ ਕਹਿਣਾ ਚਾਹੁੰਦੇ ਇੱਥੇ ਜੀ ਡਰੱਗ ਓਵਰਡੋਜ਼ ਨਾਲ ਸੁਰਜੀਤ ਸਿੰਘ ਪੁੱਤਰ ਸਰਦੂਲ ਸਿੰਘ ਉਹਨਾਂ ਦੀ ਮੌਤ ਹੋਈ ਹੈ ਤੇ ਵਹ ਆਇਆ ਸੀ ਅਜਿਹਾ ਪਿੰਡ ਵਿਜ਼ਿਟ ਕਰਨ ਔਰ ਪਿੰਡ ਵਾਲਿਆਂ ਨਾਲ ਗੱਲ ਵੀ ਹੋਈ ਹੈ ਪਹਿਲੇ ਵੀ ਤਿੰਨ ਚਾਰ ਮੌਤਾਂ ਹੋਈਆਂ ਲੇਕਿਨ ਉਹ ਇਹਨਾਂ ਨੇ ਪਿੰਡ ਲੈਵਲ ਤੇ ਹੀ ਦਬ ਦਬ ਲਈਆਂ ਕੋਈ ਐਡਮਿਨਿਸਟ੍ਰੇਸ਼ਨ ਨੂੰ ਤਲਾਹ ਨਹੀਂ ਸੀ ਮੇਲੀ ਪਰ ਐਤ ਦੀ ਜਿਹੜੀ ਕਿਉਂਕਿ ਇਹ ਬੱਚਾ ਇਹਦੇ ਪੇਰੈਂਟਸ ਦੀ ਵੀ ਡੈਥ ਹੋਈ ਹੋਈ ਸੀ ਸੁਜੀਤ ਦੇ ਔਰ ਛੋਟੀ ਬੇਟੀ ਹੈ ਵਹੈ ਸੀਗਾ ਤੇ ਕੋਈ ਜ਼ਮੀਨ ਜਾਇਦਾਦ ਵੀ ਹੈ ਨਹੀਂ ਬਸ ਨਸ਼ੇ ਦੀ ਲਤ ਨੇ ਏ ਇਹਦੀ ਜਿਹੜੀ ਆ ਜਾਨ ਲੈ ਲਈ ਔਰ ਇਸ ਕਰਕੇ ਹੁਣ ਜਿਹੜੇ ਆ ਪਿੰਡ ਵਾਲਿਆਂ ਨੇ ਨਾਮ ਦੱਸੇ ਸੀ ਕਿ ਕੱਲ ਜਿਹੜੇ ਨਸ਼ਾ ਸਪਲਾਈ ਕਰਦੇ ਉਹਦੇ ਚ ਫਿਕਰ ਤੇ ਇੱਕ ਮੰਨ ਤ੍ਰਿਤ ਮਨੀ ਹੈਗਾ ਮੰਨ ਬਿਕਰ ਨੂੰ ਤਾਂ ਪਰਚਾ ਦੇ ਕੇ ਇਸ ਮੌਕੇ ਤੇ ਪੜ ਲਿਆ ਸੀਗਾ ਤੇ ਮਨੀ ਜਿਹੜਾ ਹੈਗਾ ਉਹ ਭੱਜਿਆ ਪਰ ਉਹਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਔਰ ਮੈਂ ਅਸੀਂ ਗੱਲ ਕਰਦੇ ਆਂ ਜੀ ਜਿਹੜੀ ਪਿੰਡਾਂ ਚ ਸਾਡੀ ਬੀਡੀਐਸ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਦੀਆਂ ਹੈਗੀਆਂ ਉਹਨਾਂ ਨਾਲ ਵੀ ਤੋ ਇਹੀ ਅਪੀਲ ਕਰਦੇ ਆ ਕਿ ਜੇ ਕੋਈ ਡੀਡਿਕਸ਼ਨ ਸੈਂਟਰ ਤੇ ਜਾਣਾ ਚਾਹੁੰਦਾ ਹੈ ਅਸੀਂ ਪ੍ਰਸ਼ਾਸਨਿਕ ਤੌਰ ਤੇ ਉਹਦੀ ਮਦਦ ਕਰਕੇ ਉਹਨੂੰ ਡੀਟੈਕਟ ਕਰਾ ਸਕਦੇ ਆ ਜੇ ਕੋਈ ਕਿਸੇ ਨੂੰ ਪਤਾ ਲੱਗਦਾ ਹੈ ਫਲਾਣੇ ਪਿੰਡ 'ਚ ਕੋਈ ਨਸ਼ਾ ਉਹਨੂੰ ਪਿੰਡ ਲੈਵਲ ਤੇ ਨਾ ਖਤਮ ਕੀਤਾ ਜਾਵੇ ਜਾਂ ਦਬਾਇਆ ਜਾਵੇ ਜਾਂ ਲੋਕਾਂ ਨੂੰ ਪਿੰਡ ਦੀ ਨਹੀਂ ਇਹ ਤਾਂ ਜਿਹੜੀ ਹੁਣ ਨਾ ਜੀ ਪੰਜਾਬ ਲੈਵਲ ਕੀ ਪੂਰਾ ਦੀ ਗੱਲ ਹੈ ਔਰ ਉਸ ਨਸ਼ਾ ਵੇਚਣ ਵਾਲਿਆਂ ਦਾ ਆਪਾਂ ਸਾਥ ਨਾ ਦਈਏ ਜਾਂ ਪਿੰਡ ਲੈਵਲ ਤੇ ਨਾ ਕਰੀਏ ਪ੍ਰਸ਼ਾਸਨ ਨੂੰ ਦੱਸ ਕੇ ਫੌਰੀ ਤੌਰ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਿ ਸ਼ੁਰੂ ਕਰਾਈ ਸਰ ਪਿੰਡ ਵਾਲਿਆਂ ਦਾ ਦੋਸ਼ ਆ ਕਿ ਬਾਰ ਬਾਰ ਕੋਸਨ ਪ੍ਰਚਨ ਤੇ باوجود ਵੀ ਕੋਈ ਕਾਰਵਾਈ ਨਹੀਂ ਹੋਈ ਜੀ ਤਾਡੇ ਨਹੀਂ ਕਾਰਵਾਈ ਜਦੋਂ ਪੁਲਿਸ ਨੂੰ ਦੱਸਿਆ ਗਿਆ ਜੀ ਤੁਹਾਡੇ ਸਾਹਮਣੇ ਹੀ ਖੜੇ ਆ ਇਹਨਾਂ ਨੇ ਕਿਹਾ ਕਿ ਪਹਿਲੇ ਜਿਹੜੀਆਂ ਮੌਤਾਂ ਹੋਈਆਂ ਸੀਗੀਆਂ ਉਹ ਅਸੀਂ ਨਹੀਂ ਸੀ ਦੱਸਿਆ ਪਿੰਡ ਲੈਵਲ ਤੇ ਹੀ ਕਰਾ ਲੀਆਂ ਪਰ ਕੱਲ ਜਿਹੜੀ ਮੌਤ ਹੋਈ ਸੀ ਇਹਦੇ ਬਾਰੇ ਜਦੋਂ ਤਲਾਸ਼ ਮਿਲੀ ਆ ਫੌਰਨ ਤੌਰ ਤੇ ਐਸ ਐਚਓ ਸਾਹਿਬ ਨੇ ਆ ਕੇ ਪਰਚਾ ਦੇ ਕੇ ਤਾਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਦੋਨਾਂ ਚੋਂ ਔਰ ਇੱਕ ਭੱਜਿਆ ਹੋਇਆ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤੋਂ ਪਹਿਲੇ ਸਾਡੇ ਸਾਹਮਣੇ ਪਿੰਡ ਵਾਲੇ ਖੜੇ ਜੀ ਇਹਨਾਂ ਨੇ ਆਪ ਦੱਸਿਆ ਵੀ ਅਸੀਂ ਕੋਈ ਤਲਾਹ ਨਹੀਂ ਸੀ ਦਿੱਤੀ ਪਿੰਡ ਲੈਵਲ ਤੇ ਖਤਮ ਕਰਨ ਦੀ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹੜੇ ਨਸ਼ਾ ਵੇਚਦੇ ਤੇ ਇਹ ਅਸੀਂ ਚੀਜ਼ ਨਹੀਂ ਚੱਲਣ ਦੇਣੀ ਜੀ ਅਸੀਂ ਖਤਮ ਕਰਕੇ ਰਾਂਗੇ ਜੀ ਜੌਰ ਸਿੰਘ ਵਾਲਾ ਜੀ ਅੱਜ ਮਾਨ ਦੇ ਜੈਸੇ ਸਬੂਤ ਆਉਂਦੇ ਆਂ ਵੀ ਆਲ ਨਾਲ ਤੇ ਕੰਮ ਨਹੀਂ ਚੱਲ ਰਿਹਾ ਬੜੇ ਦੁਖਦਾਈ ਘਟਨਾਵਾਂ ਇਹ ਸਾਡੇ ਪਿੰਡ ਵਾਸਤੇ ਨਹੀਂ ਕੱਲੇ ਇਲਾਕੇ ਵਾਸਤੇ ਸਾਰੇ ਪੰਜਾਬ ਵਾਸਤੇ ਬੜੀ ਵੱਡੀ ਦੁੱਖਾਂ ਵਾਲੀ ਘਟਨਾਵਾਂ ਜਿੱਥੇ ਪੰਜਾਬ ਗਵਰਨਮੈਂਟ ਨੇ ਪੁਲਸਾਂ ਨੂੰ ਸੰਦੇਸ਼ ਦਿੱਤੇ ਆ ਵੀ ਹਾਂ ਤਕੜੇ ਹੋ ਕੇ ਨਸ਼ੇ ਤੇ ਠੱਲ ਪਾਓ ਪਰ ਅਫਸੋਸ ਦੀ ਗੱਲ ਇਹ ਆ ਵੀ ਕਈ ਵਾਰ ਕਹਿਣ ਦੇ ਬਾਵਜੂਦ ਵੀ ਇਹ ਸਾਡੇ ਪਿੰਡ ਦਾ ਜਿਹੜਾ ਮਣੀ ਤੇ ਉਹਦਾ ਪਿਓ ਇਹ ਸ਼ਰੇ ਆਮ ਨਸ਼ਾ ਵੇਚ ਰਹੇ ਸੀ ਤੇ ਸ਼ਰੇ ਆਮ ਲੈਣਾ ਲੱਗੀਆਂ ਸੀ ਤੇ ਅਸੀਂ ਕਈ ਦਿਨਾਂ ਤੋਂ ਇੰਨੇ ਜਿਆਦੇ ਦੁਖੀ ਬਾਬੇ ਰਾਜाराम ਦੇ ਸਥਾਨ ਤੇ ਮੇਲਾ ਚੱਲ ਰਿਹਾ ਸਾਰੀ ਸੰਗਤ ਹੀ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਹਰ ਇੱਕ ਗੱਲ ਕਹਿ ਰਿਆ ਸੀ ਵੀ ਇਹ ਗਲਤ ਹੋ ਰਿਹਾ ਹੈ ਇਹ ਸ਼ਾਇਦ ਮੇਲਾ ਸਾਡੇ ਵਾਸਤੇ ਚੰਗਾ ਨਹੀਂ ਆਉਣਾ ਉਹੀ ਗੱਲ ਹੋਈ ਹੈ ਕਿ ਮੇਲੇ ਵਾਲੇ ਦਿਨ ਸਵੇਰੇ ਸਵੇਰੇ ਇੱਕ ਨੌਜਵਾਨ ਸੁਰਜੀਤ ਸਿੰਘ ਨੇ ਟੀਕਾ ਲਾ ਕੇ ਜਿਹੜਾ ਉਹਨਾਂ ਦੀ ਮੌਤ ਹੋ ਗਈ ਬਹੁਤ ਦੁੱਖ ਵਾਲੀ ਘਟਨਾ ਵਾ ਗਰੀਬ ਪਰਿਵਾਰ ਤੇ ਅੱਜ ਪੁਲਿਸ ਐਸਐਸਪੀ ਆਏ ਸੀ ਉਹਨਾਂ ਨੂੰ ਸਾਡੀ ਇਹੀ ਬੇਨਤੀ ਸੀ ਵੀ ਕੱਲੇ ਪਿੰਡ ਦੀ ਗੱਲ ਨਹੀਂ ਆ ਪੂਰੇ ਪੰਜਾਬ ਦੀ ਗੱਲ ਆ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੁਲਸਾਂ ਇਹ ਸਰਕਾਰਾਂ ਦੇ ਕਹਿ ਰੀਆਂ ਫੜੋ ਤੇ ਉਹ ਕਹਿ ਰਹੇ ਨੰਬਰ ਵੀ ਅਸੀਂ ਦਿੱਤਾ ਹੈ ਨੰਬਰ ਦੇ ਰਹੇ ਪਿੰਡਾਂ ਦੇ ਵਿੱਚ ਮਨਿਆਦੀ ਹੋਵੇ ਪਿੰਡਾਂ ਦੇ ਵਿੱਚ ਪੀਪੇ ਵੱਜਣ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਫੜਿਆ ਜਾਵੇ ਜਿਹੜਾ ਨਾਂ ਦੱਸੇ ਉਹਦਾ ਨਾਂ ਗੁਪਤ ਰਵੇ ਤੇ ਬੰਦੇ ਨੂੰ ਫੜਿਆ ਜਾਵੇ ਜੇ ਇਸ ਤਰ੍ਹਾਂ ਐਕਸ਼ਨ ਹੋਵੇ ਇੱਕ ਬੰਦਾ ਜੇ ਪਿੰਡ ਦੇ ਵਿੱਚ ਇੱਕ ਮੋਦਵਾਰ ਜਾ ਕੇ ਕਹਿੰਦਾ ਹੈ ਥਾਣੇਦਾਰ ਨੂੰ ਵੀ ਸਾਡਾ ਫਲਾਣਾ ਬੰਦਾ ਵੇਚ ਰਿਹਾ ਹੈ ਨਸ਼ਾ ਤੇ ਪੁਲਸ ਇੱਕ ਛਿਪਾਈ ਨਹੀਂ ਆ ਸਕਦਾ ਇਹ ਕੀ ਮਨ ਲਓ ਪੰਜਾਬ ਗਵਰਨਮੈਂਟ ਜਾਂ ਤੇ ਜਿਹੜੀ ਪੁਲਿਸ ਆ ਇਹਦਾ ਕੀ ਐਕਸ਼ਨ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਪਿੰਡ ਦਾ ਇਹ ਨਹੀਂ ਕਿ ਨਜਾਇਜ਼ ਕਿਸੇ ਦੀ ਗੱਲ ਕਰੇ ਪੁਲਿਸ ਇਨਕੁਆਰੀ ਤੇ ਕਰੇ ਆਗੇ ਜੇ ਕਿਸੇ ਦਾ ਨਾਂ ਇੱਕ ਮੋਦਬਰ ਨੇ ਜਾਂ ਕਿਸੇ ਬੰਦੇ ਨੇ ਜਾ ਕੇ ਦਿੱਤਾ ਹੈ ਤੇ ਉਹਦੀ ਇਨਕੁਆਰੀ ਕਰਨ ਆ ਕੇ ਇਨਕੁਆਰੀ ਕਰਨ ਜੇ ਉਹ ਬੰਦਾ ਜਾਇਜ਼ ਹੈ ਤੇ ਉਹਨੂੰ ਫੜਨ ਪੁਲਿਸਾਂ ਕਾਦੇ ਵਾਸਤੇ ਇਹਨਾਂ ਦੇ ਗੁਪਤੀ ਗੁਪਤੀ ਤੰਤਰ ਵੀ ਹੈਗੇ ਆ ਇਹਨਾਂ ਕੋਲੇ ਸੀਆਈਡੀ ਵੀ ਹੈਗੀ ਆ ਤੇ ਇਸ ਕਰਕੇ ਪੁਲਿਸ ਨੂੰ ਬੇਨਤੀ ਹੈ ਵੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਹਰ ਪਿੰਡ ਦੇ ਵਿੱਚ ਇੱਕ ਚੌਂਕ ਤੇ ਨੰਬਰ ਲੱਗੇ ਹਰ ਬੰਦੇ ਨੂੰ ਇਹ ਦੱਸਿਆ ਜਾਵੇ ਆਪਣੇ ਗੁਪਤ ਬੰਦੇ ਛੱਡਣ ਜਿਹੜੇ ਇਸ ਤਰ੍ਹਾਂ ਛਰੇ ਆਮ ਨਸ਼ਾ ਵੇਚੀ ਜਾਂਦੇ ਆ ਛਰੇ ਆਮ ਸਾਡੇ ਬਾਬੇ ਦੀ ਢੀੜੀ ਆ ਇੱਥੇ ਨਸ਼ੇ ਇੱਥੇ ਲੁੱਕ ਵੀ ਹੈਗੀ ਆ ਉਥੋਂ ਟੀਕਾ ਲੈ ਇਹਨੇ ਤੇ ਦੱਸਦੇ ਇੱਥੋਂ ਤੱਕ ਇਹਨੇ ਸਹੂਲਤ ਦੇਤੀ ਨਸ਼ੇ ਵਾਲਿਆਂ ਨੂੰ ਵੀ ਕੋਲ ਕੇ ਸਰਿੰਜੀ ਭਰ ਕੇ ਦੇ ਦਿੰਦਾ ਸੀ ਵੀ ਹਾਂ ਤੂੰ 50 ਰੁਪਏ ਦਾ ਵੇ ਲੈ ਜਾ ਤੇ ਚੱਲ ਲੈ ਜਾ ਭੱਜ ਕੇ ਤੇ ਆਪਦਾ ਲਾਲਾ ਜਿਹੜਾ ਹੁਣ ਸਰਿੰਜਾਂ ਕੋਲ ਕੋਲ ਦੇਂਡਿਆ ਮੌਤ ਵੰਡਣ ਡਿਆ ਤੇ ਇਹੋ ਜੇ ਮੌਦੇ ਸਦਾਗਰ ਨੂੰ ਜਿਹੜਾ ਫੜਿਆ ਵਾ ਪਰ ਅਫਸੋਸ ਦੀ ਗੱਲ ਹੈ ਇੱਕ ਨੌਜਵਾਨ ਦੀ ਮੌਤ ਤੋਂ ਬਾਅਦ ਫੜਿਆ ਇਹ ਪਹਿਲਾਂ ਫੜਨਾ ਚਾਹੀਦਾ ਸੀ ਇਹ ਵਾਲਾ ਠੀਕ ਹੈ ਨਾ ਜਾਓਗੇ ਜਿੱਦਾਂ ਅਸੀਂ ਸਰਕਾਰਾਂ ਅੱਗੇ ਤੇ ਪ੍ਰਸ਼ਾਸਨ ਅੱਗੇ ਇਹ ਹੀ ਹੱਥ ਜੋੜਦੇ ਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਦੁੱਖਦਾਈ ਵਾਲੀ ਗੱਲ ਹੋਈ ਆ ਕਿ ਸਰਜੀਤ ਸਿੰਘ ਪੁੱਤਰ ਦੁੱਲਾ ਸਿੰਘ ਦੀ ਜਿਹੜੀ 24 ਸਾਲ ਦਾ ਜਵਾਨ ਸੀਗਾ ਨਸ਼ੇ ਦੀ ਓਵਰਡੋਜ਼ ਕਰਨੋਂ ਦੀ ਮੌਤ ਹੋਈ ਆ ਤਾਂ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਜਿਹੜੀਆਂ ਮੌਜੂਦਾ ਸਰਕਾਰਾਂ ਉਹਨਾਂ ਅੱਗੇ ਬੇਨਤੀ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਛੋਟੇ-ਮੋਟੇ ਕੰਮ ਕਰਦੇ ਆ ਸਿੰਥੈਟਿਕ ਨਸ਼ਾ ਬਣਾ-ਬਣਾ ਕੇ ਵੇਚਦੇ ਆ ਤਾਂ ਬਹੁਤ ਜਿਹੜੇ ਨੌਜਵਾਨ ਆ ਉਹ ਬਿਲਕੁਲ ਕੁਰਾਹੇ ਪੈ ਗਏ ਆ ਤਾਂ ਉਹਨਾਂ ਤੇ ਰੋਕ ਲਾਈ ਜਾਵੇ ਛਾਪੇਮਾਰੀ ਕੀਤੀ ਜਾਵੇ ਤਾਂ ਵੱਧ ਤੋਂ ਵੱਧ ਜਿਹੜਾ ਅੱਜ ਮਾਜੂਗ ਐਸਐਸਪੀ ਸਾਹਿਬ ਪਹੁੰਚੇ ਤੇ ਕਿੰਦੀ ਔਰਤ ਸੰਗਲੇ ਬਿਲਕੁਲ ਜੀ ਐਸਐਸਪੀ ਸਾਹਿਬ ਆਏ ਆ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਡੀ ਪਿੰਡ ਦੀ ਸਾਰ ਲਈ ਆ ਕੇ ਐਸਐਚਓ ਸਾਹਿਬ ਨੇ ਅੱਜ ਕੱਲ ਬਹੁਤ ਛੇਤੀ ਜਿਹੜਾ ਐਕਸ਼ਨ ਲਿਆ ਜਿਹਦੇ ਵਿੱਚ ਬਿਕਰ ਸਿੰਘ ਜਿਹੜਾ ਮੌਜੂਦਾ ਫੜਿਆ ਗਿਆ ਤੇ ਮਣੀ ਜਿਹੜਾ ਹਜੇ ਫਰਾਰ ਆ ਉਹਨੂੰ ਵੀ ਛੇਤੀ ਜਿਹੜਾ ਫੜ ਲੈਣਗੇ ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਨੰਬਰ ਪਿੰਡਾਂ ਵਿੱਚ ਲਾਵਾਂਗੇ ਵੰਡਾਂਗੇ ਤਾਂ ਵੱਧ ਤੋਂ ਵੱਧ ਜਿੰਨਾ ਵੀ ਅਸੀਂ ਸਾਥ ਦੇਵਾਂਗੇ ਤੇ ਪਿੰਡ ਵਾਲਿਆਂ ਨੂੰ ਵੀ ਇਹਨਾਂ ਅਪੀਲ ਕੀਤੀ ਆ ਕਿ ਤੁਸੀਂ ਵੀ ਸਾਡਾ ਸਾਥ ਦਿਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਨ ਸਰ ਜੋ ਕੱਲ ਦਾ ਪਿੰਡ ਜੋੜ ਸਿੰਘ ਵਾਲੇ ਘਟਨਾ ਵਾਪਰੀ ਜ ਸਾਡਾ ਨੌਜਵਾਨ ਵੀਰ ਸੀਗਾ ਬਾਈਕ ਸਵਾਰ ਜੀ ਸਰਜੀਤ ਸਿੰਘ ਉਹ ਜੋ ਪੰਜਾਬ ਵਿੱਚ ਨਸ਼ੇ ਦਾ ਏਡਾ ਕਹਿਰ ਚੱਲ ਰਿਹਾ ਏ ਉਹਦੀ ਓਵਰਡੋਜ਼ ਦੇ ਕਾਰਨ ਦੀ ਮੌਤ ਹੋ ਗਈ ਸੀ ਛੋਟੀ ਜੀ ਬੱਚੀ ਆ ਪਰ ਕੱਲ ਦਾ ਜੋ ਅਸੀਂ ਤੁਰੰਤ ਪੁਲਿਸ ਨੂੰ ਫੋਨ ਕੀਤਾ ਹਰਕਤ ਜਾ ਕੇ ਮਾਨ ਜੋਗ ਐਸਐਸਓ ਸਾਹਿਬ ਨੇ ਉਹ ਤਬਦੀਸ਼ ਕੀਤੀ ਆ ਜਿਹੜੇ ਬੰਦਿਆਂ ਦੇ ਨਾਂ ਦਿੱਤੇ ਸੀ ਬਿੱਕਰ ਪੁੱਤਰ ਵੀਰ ਸਿੰਘ ਤੇ ਮਣੀ ਦੋਵੇਂ ਚਾਚਾ ਪੁੱਤ ਗਿਆ ਵੀ ਆ ਤੇ ਪੋਤੂ ਵੀ ਆ ਉਨ੍ਹਾਂ ਦੇ ਖਿਲਾਫ ਜੋ ਐਕਸ਼ਨ ਤੁਰੰਤ ਕਾਲ ਪੁਲਿਸ ਨੇ ਲਿਆਏ ਜੇ ਕਿਤੇ ਪਹਿਲਾਂ ਇਹੋ ਜਿਹਾ ਐਕਸ਼ਨ ਸਰਕਾਰ ਜਾਂ ਪੁਲਿਸ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਘਰ ਦਾ ਚਰਾਗ ਨਾ बुझे ਕਿਸੇ ਭੈਣ ਦਾ ਭਰਾ ਨਾ ਜਾਵੇ ਕਿਸੇ ਪਤਨੀ ਦਾ ਸੁਆਗਤ ਨਾ ਉਹ ਜਿਹੜੇ ਸਾਡੀ ਰਿਕਵੈਸਟ ਵੀ ਆ ਬੇਨਤੀ ਵੀ ਆ ਠੀਕ ਆ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਪਰ ਗਰਾਊਂਡ ਲੈਵਲ ਤੇ ਸਾਨੂੰ ਵੀ ਪਿੰਡਾਂ ਵਾਲਿਆਂ ਨੂੰ ਸੁਚੇਤ ਹੋ ਕੇ ਆਪਣੇ ਮਫਾਦਤ ਉੱਪਰ ਉੱਠ ਕੇ ਪਾਰਟੀ ਬਾਜਦੋਂ ਉੱਪਰ ਉੱਠ ਕੇ ਜਿਹੜਾ ਅੱਜ ਕਾਰਜ ਕੀਤਾ ਏ ਇਹ ਆਉਣ ਵਾਲੇ ਸਮੇਂ 'ਚ ਵੀ ਕਰੀਏ ਤੇ ਪਿੱਛੇ ਕਰਦੇ ਤੇ ਐ ਇੰਨੇ ਘਾਟੇ 'ਚ ਲਈ ਸੀ ਜਾਣਾ ਇਸ ਕਰਕੇ ਅੱਜ ਮਾਨਜੋਗ ਸੈਸ ਵੀ ਆਏ ਆ ਉਹਨਾਂ ਨੇ ਵਿਸ਼ਵਾਸਨ ਤੋਂ ਆਇਆ ਕਿ ਇਹ ਜਿਹੜਾ ਮੁੰਡਾ ਆ ਵੇਖੋ ਇੱਕ ਹੋਰ ਗੱਲ ਆ ਮੇਰਾ ਫਾਇ ਨੋ ਨਹੀਂ ਕਿਹੜਾ ਕਿ ਬਿੱਕਰ ਸਿੰਘ ਬਿੱਕਰ ਸਕੇ ਪਿੱਛੇ ਕੌਣ ਹੈ ਬੈਕਗਰਾਉਂਡ ਬੜਾ ਤਕੜਾ ਹੈ ਜੀ ਲੱਖ ਡੇਢ ਲੱਖ ਦੀ ਰੋਜ਼ ਦੀ ਸਪਲਾਈ ਹੁੰਦੀ ਆ ਬਿੱਕਰ ਸਿੰਘ ਦੇ ਪਿੱਛੇ ਬੈਕਗਰਾਉਂਡ ਕੌਣ ਹੈ ਉਹਦੇ ਪਿੱਛੇ ਕੌਣ ਖੜਾ ਹੈ ਉੱਥੋਂ ਤੱਕ ਪਹੁੰਚਿਆ ਜਾਵੇ ਦੰਕੀਕਾਰ ਕੀਤੀ ਜਾਵੇ ਜਿਹੜਾ ਮੁੰਡਾ ਫਰਾਰ ਹੈ ਮਨਦੀਪ ਸਿੰਘ ਮਣੀ ਅੱਜ ਤੋਂ ਹੁਣ ਤੋਂ ਸਿਰਫ 3 ਘੰਟੇ ਪਹਿਲਾਂ ਸਟੇਸ ਲਾਉਂਦਾ ਹੈ ਮੋਬਾਈਲ ਤੇ ਕਿ ਅਸੀਂ ਆਹ ਕਰਦਾਂਗੇ ਮੈਂ ਆਹ ਕਰ ਦੂੰਗਾ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕੋਈ ਹੋਰ ਦੁਰਘਟਨਾ ਵਾਪਰ ਤੋਂ ਪਹਿਲੋ ਤੁਰੰਤ ਉਸ ਮੁਲਜ਼ਮ ਨੂੰ ਗਿਰਫਤਾਰ ਕਰਕੇ ਸਲਾਖਾਂ ਦੇ ਪਿੱਛੇ ਛੋਟਿਆ ਜਾਵੇ ਤੇ ਚੰਗੀ ਤੋਂ ਚੰਗੀ ਵੱਧ ਤੋਂ ਵੱਧ ਜਿਹੜੀ ਕਾਨੂੰਨੀ ਸਜ਼ਾ ਬਣਦੀ ਹੈ ਉਹ ਦਿੱਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜੀ ਮਾਰੀਤ ਘਟਨਾ ਨਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ